ਸ਼੍ਰੋਮਣੀ ਅਕਾਲੀ ਦਲ ਕੁਝ ਚੁਣੇ ਹੋਏ ਬਾਹਰਲੇ ਮੁਲਕਾਂ 'ਚ ਉੱਥੋਂ ਦੇ ਪੰਜਾਬੀਆਂ ਨਾਲ ਪਹੁੰਚ ਕਰਨ ਲਈ ਤਿੰਨ ਚਾਰ ਉੱਚ ਪੱਧਰੀ ਟੀਮਾਂ ਭੇਜਣ ਬਾਰੇ ਸੋਚ ਰਿਹਾ ਹੈ... ਇਸ ਦਾ ਮਕਸਦ ਹੈ ਕਿ ਉੱਥੇ ਰਹਿ ਰਹੇ ਜਿਹੜੇ ਪੰਜਾਬੀ ਐਨ ਆਰ ਆਈਜ਼ ਨੇ, ਉਹਨਾਂ ਨੂੰ ਅਕਾਲੀ ਭਾਜਪਾ ਸਰਕਾਰ ਦੀਆਂ ਪ੍ਰਾਪਤੀਆਂ ਬਾਰੇ ਦੱਸਿਆ ਜਾ ਸਕੇ... ਇਹ ਵੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਐਨ ਆਰ ਆਈ ਪ੍ਰਤੀ ਉਪਰਾਲਿਆਂ ਬਾਰੇ ਜਾਣਕਾਰੀ ਦਿੱਤੀ ਜਾਏ... ਅਕਾਲੀ ਦਲ ਦੇ ਲੀਡਰਾਂ ਨੂੰ, ਖਾਸ ਕਰਕੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਇਹ ਇੱਕ ਫੀਲਿੰਗ ਹੈ ਕਿ ਬਾਹਰ ਰਹਿੰਦੇ ਐਨ ਆਰ ਆਈਜ਼ ਨੂੰ ਸਰਕਾਰ ਬਾਰੇ ਕੁਝ ਗਲਤ ਫਹਿਮੀਆਂ ਨੇ... ਅਕਾਲੀ ਮਿਨਿਸਟਰਸ ਦੀ ਇੱਕ ਟੀਮ ਜੁਲਾਈ ਦੇ ਪਹਿਲੇ ਹਫਤੇ ਕੈਨੇਡਾ ਜਾ ਰਹੀ ਹੈ ਤੇ ਜਿੱਥੇ ਉਹ ਉੱਥੋਂ ਦੇ ਪੰਜਾਬੀ ਵਸਨੀਕਾਂ ਨਾਲ ਸਿੱਧਾ ਰਾਬਤਾ ਕਾਇਮ ਕਰੇਗੀ... ਇੱਕ ਹੋਰ ਮੰਤਰੀਆਂ ਦੀ ਟੀਮ ਜੁਲਾਈ ਦੇ ਦੂਜੇ ਹਫਤੇ ਵੀ ਜਾਏਗੀ... ਇਸੇ ਤਰ੍ਹਾਂ ਕੁਝ ਟੀਮਾਂ ਅਮਰੀਕਾ ਅਤੇ ਯੂਰਪ 'ਚ ਵੀ ਜਾਣਗੀਆਂ... ਇਹਨਾਂ ਟੀਮਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਵਤਾਰ ਸਿੰਘ ਮੱਕੜ ਅਤੇ ਕੁਝ ਹੋਰ ਅਧਿਕਾਰੀ ਵੀ ਸ਼ਾਮਲ ਹੋਣਗੇ, ਉਹ ਵੀ ਨਾਲ ਜਾਣਗੇ... ਮੇਰਾ ਖਿਆਲ ਹੈ ਕਿ ਇਸ ਸਾਰੇ ਉਪਰਾਲੇ ਦਾ ਕੋਈ ਬਹੁਤਾ ਫਾਇਦਾ ਨਹੀਂ ਹੋਣਾ... ਉੱਥੇ ਰਹਿੰਦੇ ਪੰਜਾਬੀਆਂ ਨੂੰ ਆਪਣੇ ਰਿਸ਼ਤੇਦਾਰਾਂ ਅਤੇ ਦੋਸਤਾਂ ਦੇ ਜ਼ਰੀਏ ਇੱਥੋਂ ਦੇ ਪੰਜਾਬ ਦੇ ਹਾਲਾਤਾਂ ਬਾਰੇ ਸਭ ਕੁਝ ਪਤਾ ਹੈ, ਪੂਰੀ ਜਾਣਕਾਰੀ ਹੈ... ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਅਤੇ ਐਸ ਜੀ ਪੀ ਸੀ ਦੀ ਟੀਮ ਦੇ ਮੈਂਬਰਾਂ ਨੂੰ ਉੱਥੋਂ ਦੇ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣੇ ਬਹੁਤ ਮੁਸ਼ਕਲ ਹੋਣਗੇ... ਜਦੋਂ ਵੀ ਮੈਂ ਬਤੌਰ ਜਰਨਲਿਸਟ ਉੱਥੇ ਜਾਣਾ ਤੇ ਲੋਕਾਂ ਦੇ ਵਿੱਚ ਵਿਚਰਦਾ ਰਿਹਾ ਵਾਂ, ਉੱਥੇ ਲੋਕ ਬਹੁਤ ਸਾਰੇ ਸਵਾਲ ਇੱਥੋਂ ਬਾਰੇ ਪੁੱਛਦੇ ਆ... ਉਹ ਪੁੱਛਦੇ ਨੇ, ਕੀ ਵਜ੍ਹਾ ਹੈ ਕਿ ਪੰਜਾਬ ਰੋਡਵੇਜ਼ ਅਤੇ ਪੀਆਰਟੀਸੀ ਅਤੇ ਹੋਰ ਜਿਹੜੀਆਂ ਸਰਕਾਰੀ ਏਜੰਸੀਆਂ ਵਾਂ, ਸਰਕਾਰੀ ਸੰਸਥਾਵਾਂ ਵਾਂ, ਉਹ ਘਾਟੇ 'ਚ ਨੇ ਤੇ ਸੁਖਬੀਰ ਸਿੰਘ ਬਾਦਲ ਦੀਆਂ ਜਿਹੜੀਆਂ ਬੱਸਾਂ ਵਾਂ, ਉਹ ਕੰਪਨੀਆਂ ਉਹ ਨਫੇ 'ਚ ਆ? ਸਰਕਾਰ ਨੇ ਕੇਬਲ ਨੈਟਵਰਕ ਤੇ ਕਬਜ਼ਾ ਕਿਉਂ ਕੀਤਾ ਤੇ ਆਜ਼ਾਦ ਟੀਵੀ ਚੈਨਲ ਜਿਹੜੇ ਆ, ਉਹਨਾਂ ਨੂੰ ਇੱਥੇ ਚੱਲਣ ਕਿਉਂ ਨਹੀਂ ਦਿੱਤਾ ਜਾਂਦਾ? ਉਹ ਪੁੱਛਦੇ ਆ ਵੀ ਰੇਤੇ ਤੇ ਬਜਰੀ ਦੀਆਂ ਕੀਮਤਾਂ ਇੰਨੀਆਂ ਕਿਉਂ ਨੇ? ਕੀ ਭਾਰਤ 'ਚ ਕੋਈ ਕਾਨੂੰਨ ਨਹੀਂ ਹੈ? ਉਹ ਸਭ ਕੁਝ ਪੁੱਛਦੇ ਆ ਜਿਹੜਾ ਸਿਆਸੀ ਲੀਡਰਾਂ ਵੱਲੋਂ ਚਲਾਏ ਜਾ ਰਹੇ ਬਿਜ਼ਨਸ ਨੂੰ ਰੋਕ ਸਕੇ। ਪੰਜਾਬ 'ਚ ਸਿੱਖਿਆ ਅਤੇ ਸਿਹਤ ਵਿਭਾਗਾਂ ਦੀ ਇੰਨੀ ਮੰਦੀ ਹਾਲਤ ਕਿਉਂ ਹੈ? ਇਹਦੇ ਬਾਰੇ ਉਹ ਬਹੁਤ ਚਿੰਤਤ ਆ... ਉਹ ਪੁੱਛਦੇ ਆ, ਕੀ ਵਜ੍ਹਾ ਹੈ ਕਿ ਇਹੋ ਜਿਹੇ ਅਫਸਰਾਂ ਨੂੰ, ਜਿਨ੍ਹਾਂ ਦੇ ਖਿਲਾਫ ਫੌਜਦਾਰੀ ਦੇ ਕੇਸ ਦਰਜ ਨੇ, ਉਹਨਾਂ ਨੂੰ ਉੱਚੇ ਅਹੁਦਿਆਂ ਤੇ ਬਿਠਾਇਆ ਹੋਇਆ ਹੈ? ਮੈਂ ਤੇ ਇਹਨਾਂ ਗੱਲਾਂ ਦਾ ਔਖਾ ਸੌਖਾ ਜਵਾਬ ਦਿੰਦਾ ਰਿਹਾ, ਪਤਾ ਨਹੀਂ ਇਹ ਅਕਾਲੀ ਦਲ ਦੇ ਜਿਹੜੇ ਟੀਮਾਂ ਵਾ, ਇਹਨਾਂ ਦੇ ਮੈਂਬਰ ਇਹ ਕੀ ਜਵਾਬ ਦੇਣਗੇ... ਇਹਨਾਂ ਮੰਤਰੀਆਂ ਦਾ ਜਿਹੜਾ ਮਿਸ਼ਨ ਆ, ਮੇਰੇ ਹਿਸਾਬ ਨਾਲ ਕਾਫੀ ਔਖਾ ਮਿਸ਼ਨ ਹੈ।